ਫਤਿਹ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
Happy Children's Day.
Happy Children's Day.
ਸਾਰੇ ਬੱਚਿਆਂ ਨੂੰ।
ਸਾਰੇ ਬੱਚਿਆਂ।
ਤੇ ਫਤਿਹ ਨੇ ਜਾਣਾ ਵਾ, ਤਿਆਰ ਹੋ ਕੇ ਹੁਣ ਸਕੂਲ। ਫਤਿਹ ਲਈ ਬਣ ਡਏ ਅੱਜ
ਸਪੈਸ਼ਲ ਖਾਣੇ।
ਆਹੋ, ਇੱਕ ਤੇ ਪੂਰੀਆਂ ਤੇ ਦੂਜਾ ਵੇਖੋ ਹੁਣ ਕੀ ਬਣਦਾ।
ਦੂਜਾ ਵੀ ਬਣਾਉਣ ਲੱਗੀ ਵੱਖਰਾ ਹੀ ਕੁਛ।
ਕਿਉਂਕਿ
ਮੈਸੇਜ ਆਇਆ ਸੀ ਕਿ ਟਿਫਨ ਬਾਕਸ ਜਿਹੜਾ ਵਾ ਨਾ ਵਧੀਆ ਭੇਜਿਓ ਬੱਚਿਆਂ ਦਾ ਅੱਜ।
ਹਾਂਜੀ।
ਮੈਂ ਕਿਹਾ ਮੈਸੇਜ ਆਇਆ ਕਿ ਟਿਫਨ ਬਾਕਸ, ਮੈਸੇਜ ਆਇਆ ਟਿਫਨ ਬਾਕਸ ਵਧੀਆ ਭੇਜਿਓ ਬੱਚਿਆਂ ਦਾ ਅੱਜ।
ਅੱਛਾ।
ਹਾਂ, ਮੈਂ ਕਿਹਾ ਜੋ ਜੋ ਫਤਿਹ ਦੀਆਂ ਫੇਵਰੇਟ ਚੀਜ਼ਾਂ ਉਹ ਮੈਂ ਪਾ ਦਿੰਨੀ ਅੱਜ। ਹਨਾ ਫਤਿਹ ਵੀ?
ਠੀਕ ਆ।
ਹਨਾ ਕਿ ਹਾਂਜੀ?
ਹਾਂਜੀ।
ਪੂਰੀ ਕੜਾਈ ਚੋਂ ਭੱਜ ਗਈ।
ਨਹੀਂ, ਹਜੇ ਨਹੀਂ ਮੈਂ ਭੱਜਣ ਦਿੰਦੀ।
ਨਹੀਂ, ਉਹ ਇੱਕ ਕਵਿਤਾ ਹੁੰਦੀ ਸੀ ਨਾ।
ਅੱਜ ਮੈਂ ਵਾਂਢੇ ਵਾਲੇ ਕੱਪੜੇ ਪਾਣੇ।
ਅੱਜ ਮੈਂ ਵਾਂਢੇ ਵਾਲੇ ਕੱਪੜੇ ਪਾ ਕੇ ਜਾਣਾ ਤੇ ਜਿੱਦਣ ਪੜ੍ਹਨਾ ਹੁੰਦਾ ਉਦੋਂ ਰੋਣੇ ਪਏ ਹੁੰਦੇ। ਅੱਜ ਵਾਂਢੇ ਵਾਲੇ ਕੱਪੜੇ ਪਾ ਕੇ ਜਾਣਾ ਤੇ ਅੱਜ ਹਾਸੇ ਆਉਣ ਡਏ।
ਹਾਂ, ਨਹੀਂ ਤੇ ਫਤਿਹ 3-4 ਦਿਨ ਹੋ ਗਏ ਹੁਣ ਰੋ ਕੇ ਹੀ ਜਾਣ ਡਿਆ ਸਕੂਲ।
ਕੀ ਪਤਾ।
ਮੇਰਾ ਕੈਮਰਾ ਕਰੋ।
ਮੇਰੇ ਵੱਲ ਕੈਮਰਾ ਕਰੋ, ਮੈਂ ਮਸਤੀ ਕਰਾਂ। ਵੇਖ ਲਓ। ਚਲ ਬਸ, ਪੂੜੀਆਂ ਨੂੰ ਦੋ ਹੀ ਬਹੁਤ ਆ।
ਦੋ ਹੀ ਬਹੁਤ।
ਹਾਂ, ਦੂਜਾ ਸਮਾਨ ਤਿਆਰ ਕਰਾਂ। ਤੁਸੀਂ ਪਾ ਦਿਓ ਫਿਰ ਫਤਿਹ ਵੀਰ ਨੂੰ ਕੱਪੜੇ।
ਮੈਂ ਕਰਦਾ ਤਿਆਰ।
ਹਾਂ, ਕਿਹਾ ਮੈਂ ਸ਼ੇਰ ਵਾਹ ਕੇ ਸੋਹਣਾ ਬਾਊ ਬਣ ਗਿਆ ਵਾ ਪਾਪਾ। ਜਿਸ਼ੋ।
ਹੁਣ ਇੱਕ ਹੋਰ ਪੈਂਟ ਪਾਸੀ ਚੁੰਡਾ ਦਾ ਨਹੀਂ ਦੱਸਣਾ।
ਚੱਲ ਚੱਲ, ਬਸ ਬਸ।
ਹੁਣ ਕੀ ਬਣਾਉਣ ਲੱਗੀ ਆ ਤੂੰ?
ਹੁਣ ਫਤਿਹ ਵਾਸਤੇ ਇੱਕ ਹੋਰ ਡਿਸ਼ ਤਿਆਰ ਕੀ। ਮੇਰਾ ਪੁੱਤ ਉੱਥੇ ਕਿਸੇ ਦੇ ਵੱਲ ਵੇਖ ਕੇ ਰੋਵੇ ਨਾ ਵੀ ਮੈਂ ਆਹ ਖਾਣਾ ਸੀ ਤੇ।
ਮੈਡਮਾਂ ਨੇ ਸਪੈਸ਼ਲ ਲਿਖ ਕੇ ਪਾਇਆ ਹੈ ਨਾ, ਬੱਚੇ ਨੂੰ, ਬੱਚਾ ਤੁਹਾਡਾ ਵੇਖ ਕੇ ਕਿਸੇ ਵੱਲ ਰੋਵੇ ਨਾ।
ਹਾਂ, ਤੁਸੀਂ ਸਪੈਸ਼ਲ ਹੀ ਵਧੀਆ ਬਣਾ ਕੇ ਭੇਜਿਓ।
ਆ ਵੇਖੋ।
ਉਹ ਤੇਲ ਥੋੜਾ ਵਾ ਸੁੱਖ।
ਹੈਂ?
ਤੇਲ ਥੋੜਾ।
ਇਹ ਇਦਾਂ ਹੀ ਨਿਕਲਣੇ ਆ।
ਸਾਰੇ।
ਅੱਛਾ।
ਮੇਰੇ ਵੱਲ।
ਤੈਨੂੰ ਮੈਂ ਉੱਥੇ ਪੂਰਾ ਤਿਆਰ ਕਰਕੇ ਫਿਰ ਦਿਖਾਲਦਾ, ਫਤਿਹ ਵੀਰ ਬਹੁਤ ਸੋਹਣਾ ਤਿਆਰ ਹੋਇਆ।
ਬਹੁਤ ਸੋਹਣਾ।
ਚਲੋ ਉੱਥੇ, ਉੱਥੇ ਚਲੋ, ਉੱਥੇ ਮੈਂ ਤੁਹਾਨੂੰ
ਫਤਿਹ ਤੇਰਾ ਇੱਕ ਹੋਰ ਰਹਿੰਦੀ ਹਜੇ ਚੀਜ਼।
ਅੱਜ ਮੇਰੇ
ਬੈਲਟ।
ਨਹੀਂ ਨਹੀਂ, ਫਤਿਹ ਵਾਸਤੇ ਬਣਾਉਣ ਵਾਲੀ।
ਇੰਨਾ ਕੁਝ ਯਾਰ ਉਹਨੇ ਕਿਹੜਾ ਖਾ ਲੈਣਾ।
ਕੋਈ ਨਹੀਂ, ਦੋ ਦੋ ਭੇਜ ਦੂੰਗੀ। ਤੁਹਾਨੂੰ ਕੀ ਹੁੰਦਾ ਵਾ?
ਲੈ।
ਪਾਪਾ।
ਮੈਂ ਆਪਣੇ ਪੁੱਤ ਵਾਸਤੇ ਭੇਜਣ ਡਈ ਬਣਾ।
ਹਾਂ, ਨਾ ਪੁੱਤ ਦਾ ਤੇ ਖਾਣਾ ਪੀਣਾ ਆਪਦਾ।
ਐਵੇਂ ਬਸ ਮੈਂ ਫਤਿਹ ਜੋਗੇ ਬਣਾਏ ਬਸ। ਬਸ ਬਣਾਏ ਨਹੀਂ ਵਾਧੂ।
ਚੰਗਾ।
ਬਣਾਉਣੇ ਹੀ ਨਹੀਂ ਵਾਧੂ।
ਚੱਲ ਤੂੰ ਬਣਾ ਲਾ, ਮੈਂ ਕਰਦਾ ਫਤਿਹ ਨੂੰ ਤਿਆਰ।
Okay, okay.
ਆ ਬਣ ਗਏ ਫਤਿਹ ਦੇ ਪਕਵਾਨ। ਦੋ ਹੀ ਬੜੇ ਸੌਖੇ, ਇੰਨੇ ਕਿੱਥੋਂ ਖਾਣੇ ਇੰਨੇ?
ਦੋ ਹੀ ਬਣੇ ਆ। ਫਿਰ ਰਾਤ ਦਿੰਨੀ ਆਣ ਕੇ ਖਾ ਲੂਗੀ।
ਤੇ ਨਾਲ ਹੋਰ ਕੀ ਬਣਾਤਾ?
ਨਾਲ ਬਣਾਈ ਮੈਂ ਸੈਂਡਵਿਚ।
ਸੈਂਡਵਿਚ।
ਤੇ ਪੂੜੀਆਂ ਕਾਹ ਚ ਪਾਵਾਂ ਯਾਰ?
ਤੈਨੂੰ ਕਿਹਨੇ ਕਿਹਾ ਇੰਨਾ? ਦੋ ਹੀ ਬੜੇ ਸੀ, ਤੂੰ ਤੇ ਐਵੇਂ ਜਾਣ ਕੇ ਇੰਨਾ ਕੁਛ।
ਫਿਰ ਕੀ ਆ? ਤੁਹਾਨੂੰ ਕੀ ਹੋਣ ਡਿਆ? ਬਣਾਇਆ ਮੈਂ, ਆਪਣੇ ਮੁੰਡਿਆਂ ਨੂੰ ਮੈਂ ਭੇਜਣ ਲੱਗੀ, ਤੁਹਾਨੂੰ ਕੀ ਹੋਣ ਡਿਆ ਪਹਿਲਾਂ ਮੈਨੂੰ ਇਹ?
ਚੱਲ ਇੱਕ ਪਾ ਕੇ ਤੇ ਦੋ ਪੂੜੀਆਂ ਪਾ ਦੇ ਫਿਰ, ਆ ਇੱਕ ਹੀ ਲੈ।
ਹਾਏ ਨੀ ਕਿਤੇ ਫਿਰ ਕੀ ਹੈ ਜੇ ਖੱਪਾ ਖਾ ਲੂਗਾ ਮੁੰਡਾ ਤੇ।
ਇਹਦੇ ਵਿੱਚ ਹੀ ਪੂੜੀ ਰੱਖ ਕੇ ਤੇ ਉਹਨੂੰ ਗੋਲ ਕਰ ਦੇ ਇੱਥੇ ਹੀ।
ਇੱਕ ਇੱਕ ਹੀ ਪੂੜੀ ਰੱਖਾਂ?
ਇੱਕ ਹੀ ਰੱਖ, ਬਹੁਤ ਆ, ਕਿਉਂਕਿ ਆਹ ਆਲੂ ਆ ਨਿਰੇ ਹੀ।
ਮੇਰੇ ਵੱਲ ਵੇਖ, ਵਿਖਾਲ ਦੇ ਵੇ ਫਤਿਹ ਨੂੰ।
ਚਲੋ ਜੀ, ਆਜੋ ਹੁਣ ਫਤਿਹ ਵੀਰ ਵਿਖਾਈਏ ਤਿਆਰ ਕੀਤਾ। ਹੁਣ ਵੇਖਿਓ ਤੁਸੀਂ ਫਤਿਹਵੀਰ ਸਿੰਘ, ਯੈਸ, ਆ ਹੋ ਗਿਆ ਫਤਿਹਵੀਰ ਸਿੰਘ ਤਿਆਰ। ਓਕੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਪਹਿਲਾਂ ਹੀ ਬੁਲਾਤੀ ਸੀ ਜੀ।
ਨਹੀਂ ਬੁਲਾਈ ਹੁਣ।
ਤੁਸੀਂ ਨਹੀਂ ਬੁਲਾਈ?
ਨਹੀਂ।
ਠੀਕ ਆ, ਹੁਣ ਤੁਸੀਂ ਸੋਹਣੇ ਕਾਕੇ ਬਣ ਗਏ।
ਠੀਕ।
ਠੀਕ ਆ, ਹੋਰ ਵਧੀਆ ਵਾ?
ਠੀਕ ਆ।
ਠੀਕ ਆ ਫਿਰ, ਓਕੇ। ਕਿੱਥੇ ਜਾਣਾ ਵਾ?
ਅੱਜ
ਕਿੱਥੇ ਜਾਣਾ?
ਸਕੂਲੇ।
ਸਕੂਲੇ। ਤੇ ਤੁਸੀਂ ਮੰਮਾ ਕੀ ਆ?
ਕੀ ਆ?
ਮੰਮਾ ਕੀ ਆ?
ਮੰਮਾ ਕੀ ਆ?
ਤੁਸੀਂ ਦੱਸੋ ਕੀ ਕਹਿੰਦੇ ਹੁੰਦੇ?
ਫਤਿਹ ਵੀ ਸਾਰਾ ਟਿਫਨ ਬਾਕਸ ਫਿਨਿਸ਼ ਕਰਕੇ ਆਉਣਾ ਹੀ, ਚੰਗਾ। ਹਾਏ ਨੀ ਮੇਰੇ ਪੁੱਤ ਨੂੰ ਕਿਤੇ ਨਜ਼ਰਾਂ ਨਾ ਲੱਗ ਜਾਣੀ ਗੁੱਡੂ। ਪਾਪਾ ਕੀ ਆ?
ਪਾਪਾ ਕੀ ਆ?
ਮੰਮਾ ਤੇ ਫਤਿਹ?
ਦਾਦੀ।
ਫਤਿਹ ਸ਼ਹਿਜ਼ਾਦਾ। ਆਲੂ ਹੁਣ ਟਿਫਨ ਬਾਕਸ ਸਾਰਾ ਫਿਨਿਸ਼ ਕਰਕੇ ਆਈ ਮੇਰਾ ਪੁੱਤ, ਠੀਕ ਆ? ਮੈਂ ਆਲੂ ਵਾਲੇ ਪੋਏ, ਬ੍ਰੈਡ ਤੇ ਸੈਂਡਵਿਚ ਪਾਤੇ ਹੀ, ਇੱਕ ਪੂਰੀ ਪਾਤੀ ਪੂਰੀ, ਠੀਕ ਆ?
ਸੰਦੇਸ਼ੇ ਆ ਗਏ ਆ, ਰਘਵੀਰ ਭਾਜੀ ਦਾ ਵੀ ਫੋਨ ਆਉਣ ਡਿਆ।
ਲੈ ਫੜਾ।
ਮੰਮਾ, ਅੱਜ ਮੈਂ ਲੈ।
ਹਾਂ, ਇੱਧਰ ਤਿਆਰੀ ਚੱਲਣ ਦੀ ਰਘਬੀਰ ਵੀਰ ਘਰ ਜਾਣ ਦੀ। ਪ੍ਰਾਹੁਣੇ ਜਾਣਾ ਅੱਜ ਉੱਧਰ।
ਅੱਜ ਪ੍ਰਾਹੁਣੇ ਬਣ ਕੇ ਜਾਣਾ।
ਇੱਧਰ ਤਿਆਰੀ ਹੋਣ ਡਈ ਹੈ। ਮੈਂ ਵੀ ਤਿਆਰ ਹੋ ਜਾ ਹੁਣ ਫਿਰ। ਹੈਂ?
ਪੱਗ ਵਧੀਆ ਵੱਜੀ?
ਪੱਗ ਸੋਹਣੀ ਵੱਜੀ ਹੈ।
ਠੀਕ ਆ।
ਮੈਂ ਵੀ ਹੂੰ ਹੀ ਕਹਿ ਕੇ ਸਾਰਨਾ ਜਿੱਦਾਂ ਤੁਸੀਂ ਕਰਦੇ ਨੇ ਹੂੰ।
ਅੱਛਾ।
ਹਾਂ।
ਤੇ ਮੈਂ ਕਿਹਾ ਫਤਿਹ ਵੇਖ ਲਾ ਅੱਜ ਕਿਦਾਂ ਖੁਸ਼ ਹੋ ਕੇ ਗਿਆ ਸੀ ਵੀ ਉਹਨੂੰ ਵਰਜਾਇਆ ਵੀ ਸਕੂਲੇ ਪੜ੍ਹਾਈ ਨਹੀਂ ਹੋਣੀ ਅੱਜ, ਖਾਣਾ ਪੀਣਾ ਹੀ ਆ, ਡਾਂਸ ਹੋਣਾ ਵਾ।
ਭੰਗੜਾ ਪਾਉਣਾ, ਹਾਂ।
ਫੇਰ ਉੱਠ ਕੇ ਉਹ ਯੈਸ ਕਰਕੇ ਤੇ ਫੇਰ ਭੱਜਾ ਈ ਉਹ।
ਚਲੋ ਚੱਲੀਏ।
ਹੈਂ।
ਆਂਦਾ ਫਿਰ ਮੈਂ ਉੱਥੇ ਹੁਣ ਮੰਮਾ ਸਾਰਾ ਕੁਝ ਖਾਊਂਗਾ।
ਹਾਂ।
ਮੈਂ ਕਿਹਾ ਹਾਂ, ਤੂੰ ਸਾਰਾ ਕੁਝ ਖਾਣਾ ਵਾ।
ਠੀਕ ਆ।
ਸਹੀ ਆ, ਪੱਗ ਇਹਦੇ ਨਾਲ ਮੈਚ ਕਰ ਗਈ ਉੱਪਰ।
ਹਾਂ।
ਹੈਨਾ?
ਸੋਹਣੇ ਹੋ ਗਏ ਆ।
ਚੱਲਿਆ ਹੁਣ ਮੈਂ ਡਿਊਟੀ ਤੇ।
ਮੈਂ ਵੀ ਡਿਊਟੀ ਤੇ ਚੱਲੀ ਆ।
ਹਾਂ।
ਚੱਲ।
ਹੁਣ ਚੱਲੇ ਆਪਾਂ ਡਿਊਟੀ ਤੇ।
ਪਾਓ ਫਿਰ ਬੂਟ ਹੁਣ, ਜਲਦੀ ਕਰੋ।
ਚੱਲ।
ਆ ਇੱਧਰ ਬੈਠੇ ਡੈਡੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ। ਤੁਹਾਡੀ ਜੈਕਟ ਤੇ ਵੇਖ ਕੇ ਫਤਿਹ ਜਿਹੜਾ ਪਸਾਦ ਪਾਉਂਦਾ।
ਕਿਉਂਕਿ
ਦਾਦੇ ਨੇ ਜੈਕਟ ਪਾ ਲਈ, ਮੈਂ ਵੀ ਪਾਉਣੀ ਆ।
ਡੈਡੀ ਨੇ ਠੰਡ ਸਟਾਰਟ ਕੀਤੀ।
ਡੈਡੀ
ਬੜਾ ਖੁਸ਼ ਹੋ ਕੇ ਗਿਆ ਸਕੂਲੇ ਅੱਜ।
ਅੱਜ ਤੇ ਬੜਾ ਗਿਆ। ਜਦੋਂ ਡੈਡੀ ਤੁਸੀਂ ਸਕੂਲ ਗਾੜੀ ਤਾਰਿਆ, ਉਦੋਂ ਵੀ ਬਾਏ ਬਾਏ ਕਰਦਾ ਹਣ।
ਬਾਏ ਬਾਏ ਕਰਦਾ, ਗੱਲਾਂ ਕਰਦਾ ਹੀ ਗਿਆ।
ਹਾਂ।
ਬੜਾ ਖੁਸ਼ ਹੋ ਗਿਆ।
ਅੱਜ ਆਂਦਾ ਮੈਂ ਆਹ ਖਾਣਾ, ਅੱਜ ਮੈਂ ਉਹ ਖਾਣਾ। ਕੱਲ ਕਿਤੇ ਡੈਡੀ ਗੁਰਬਾਜ ਨਾਲ ਸ਼ੈਤਾਨੀ ਕਰਦਾ ਹੋਣਾ ਤੇ ਆਂਦਾ ਮੈਡਮ ਨੇ ਮੇਰੇ ਲੱਕ 'ਚ ਚਪੇੜ ਮਾਰੀ ਸੀ। ਉਹ ਇਦਾਂ ਕਰਦਾ ਏ।
ਮੋਟਾ ਨਿਆਣਿਆਂ ਨੂੰ।
ਆਹੋ, ਤੇ ਮੈਂ ਕਿਹਾ ਤੂੰ ਅੱਜ ਦੀਦੀਆਂ ਲਾਗੇ ਬਹਿ ਜੀ। ਆਂਦਾ ਕੁੜੀਆਂ ਵੀ ਰੌਲਾ ਪਾਉਂਦੀਆਂ, ਮੈਂ ਗੁਰਕੀਰਤ ਲਾਗੇ ਬਹਿਣਾ, ਉਹ ਨੀ ਰੌਲਾ ਪਾਉਂਦਾ। ਮੈਂ ਕਿਹਾ ਠੀਕ ਆ।
ਜਦੋਂ ਇਹ ਪਾਉਂਦਾ ਉਦੋਂ ਫਿਰ ਸਾਰੇ ਇਹ ਵੀ ਬਥੇਰਾ ਪਾਉਂਦਾ।
ਇਹ ਘੱਟ ਵਾ, ਇਹ ਬੜਾ ਪਾਉਂਦਾ ਰੌਲਾ ਹੁਣ, ਕਿਹੜਾ ਘੱਟ ਵਾ। ਚਲੋ ਫਿਰ ਆਪਾਂ ਚੱਲੇ ਹੁਣ।
ਆਪਾਂ ਪਹੁੰਚ ਗਏ ਰਘਵੀਰ ਭਾਜੀ ਘਰ। ਬਣ ਡਈ ਵੀਡੀਓ ਤੇ ਸੁੱਖ ਕਿਹੜੇ ਕੰਮੀ ਲੱਗੀ ਆ, ਉਹ ਤੁਹਾਨੂੰ ਵਿਖਾਲਦਾ। ਇੱਥੇ ਕੀ ਡਈ ਕਰਨ?
ਮੈਂ ਸਬਜ਼ੀਆਂ ਵੇਖਣ ਨਹੀਂ ਹਰਿਆਲੀਆਂ। ਉਹ ਵੇ ਕਿੱਡਾ ਸੁੰਡਾ ਉੱਤੇ ਸਾਬੀ।
ਇੱਥੇ?
ਹਾਂ, ਦੋ।
ਆਹ ਵਾਲੇ?
ਆਹੋ ਵੇ।
ਇੱਕ ਆ ਤੇ ਇੱਕ ਆ।
ਦੋ ਲੱਭੇ ਗਏ।
ਇਹ ਮੂਲੀਆਂ ਚ ਹੁੰਦੇ ਹੁੰਦੇ ਆ।
ਆਹੋ, ਖੋਜ ਕਰਨ ਲਈ।
ਮੂਲੀਆਂ ਤੇ ਮੂਲੀਆਂ ਤੇ ਹੀ ਜ਼ਿਆਦਾ।
ਹਾਂ, ਸਾਗ ਜਦੋਂ ਬਾਹਰ ਦੀ ਲੰਘਦੀ ਤੇ ਸਾਗ ਤੇ ਸਾਗ ਤੇ।
ਸਾਗ, ਮੂਲੀਆਂ ਤੇ ਲਸਣ, ਪਾਲਕ, ਮੇਥੀ, ਧਨੀਆ,
ਲਸਣ, ਮੇਥੀ, ਧਨੀਆ, ਪਾਲਕ।
ਪਾਲਕ।
ਆਹ ਦੀਦੀ ਵੀ ਆ ਗਈ ਓ।
ਉਹ ਆ ਗਈ ਦੀਦੀ ਵੀ।
ਚਲ ਕੱਟ ਲੈਨੇ ਆ ਆਪਾਂ। ਅੱਜ ਦੀਦੀ ਦੀ ਟੌਰ ਵੇਖ ਅੱਜ। ਦੀਦੀ, ਤੇਰਾ ਸੂਟ ਬੜਾ ਸਜਿਆ ਈ ਤੇ ਘੜੀ ਹੱਥ ਤੇ ਲਾਈ ਵੇਖ ਤੇ ਸਹੀ।
ਟੌਰ। ਅੱਛਾ ਹਾਂ।
ਮੇਰੀ ਫੋਟੋ ਹੀ ਖਿੱਚ ਫਿਰ।
ਫੋਟੋ ਤੁਹਾਡੇ ਫੋਨ 'ਚ ਜ਼ਿਆਦਾ ਸੋਹਣੀ ਆਉਂਦੀ, ਉਹ 'ਚ ਖਿੱਚ ਕੇ
ਖਿੱਚ ਦਿੰਨੇ।
ਨੱਚਦੀ ਦੀ ਫੋਟੋ ਖਿੱਚ ਮੁੰਡਿਆ ਵੇ।
ਦਿੰਨੀ ਆ। ਖਿੱਚ ਮੁੰਡਿਆ, ਉਹ ਤੇਰਾ ਮਾਈਆ ਵੀ ਆ ਗਿਆ ਮਗਰ।
ਮਾਈਆ ਵੀ ਆ ਗਿਆ ਪਿੱਛੇ।
ਮਾਈਆ ਵੇ, ਵੇ ਗੱਲ ਸੁਣ
ਆ ਮਾਈਆ ਵੇ।
ਮਾਈਆ ਵੇ, ਮਾਈਆ ਆ ਗਿਆ।
ਮਾਈਆ ਵੇ।
ਮੈਂ ਦੀਦੀ ਦੀ ਅੱਜ ਟੌਰ ਵੇ।
ਨਹੀਂ ਉਦਾਂ ਅੱਜ ਹੋਰ ਤੇ ਗੱਲਾਂ ਦੀਆਂ ਗੱਲਾਂ,
ਉਹਦੀ ਪਾਕ
ਹਾਂ।
ਹਾਂ,
ਹਵਾ ਵਰਗਾ।
ਅੱਜ ਜੋੜੀ ਬਹੁਤੀ ਫੱਬੀ ਆ।
ਮੈਂ ਆਪਾਂ ਤੁਹਾਨੂੰ ਫਬਾਈ ਜਾਂਦੇ।
ਮੈਂ ਤੇ ਵੈਸੇ ਗਾਣਾ
ਆਪਾਂ ਤੁਹਾਡੇ ਸੋਹਣੇ, ਤੁਸੀਂ
ਨਹੀਂ ਨਹੀਂ,
ਗਾਉਂਦੀ ਹੋਵੇਲਾ,
ਸਾਬਣ।
ਹਾਂ
ਮੇਰਾ ਗਾਣਾ ਨਹੀਂ ਸੁਣਿਆ।
ਤੁਸੀਂ ਤੇ ਅੱਜ ਪੂਰਾ ਕੀ ਕਹਿੰਦੇ ਨੇ ਡੀਸੈਂਟ ਜਿਹਾ ਬਣ ਗਏ, ਅਸੀਂ ਤੇ ਐਵੇਂ ਹੀ।
ਸਾਬੀ ਦਾ ਜਦੋਂ ਟੌਰ ਆ ਪੂਰੀ।
ਮੇਰਾ ਵੀ ਟੌਰ ਆ, ਮੇਰਾ
ਪੂਰਾ ਪੂਰਾ ਤੇਰਾ ਘੱਟ ਵਾ।
ਦੀਦੀ ਅੱਜ ਤੂੰ ਵੀ ਬੜੀ ਸੋਹਣੀ ਲੱਗਣ ਡਈ।
ਮੇਰਾ ਤੇ ਮੇਰੇ ਭਰਾ ਦਾ ਟੌਰ ਆ ਭੈਣੇ।
ਹਾਂ,
ਤੁਸੀਂ ਅੱਜ ਦੋਵਾਂ ਨੇ ਬੜੀ ਟੌਰ ਮਾਰੀ ਆ।
ਅਸੀਂ
ਮੈਂ ਭੈਣ ਭਰਾ ਖੁੱਥੜੇ,
ਇੱਥੇ ਬਣਾਈ ਵਲੌਗ, ਇੱਥੇ ਬਣਾਈ ਵਲੌਗ।
ਸਦਾ ਭਾਰੀ ਇਦਾਂ ਦੇ ਹੁੰਦੇ
ਚੱਲ ਵੀਰ ਪਰੇ,
ਆਪਾਂ ਭੈਣ ਭਰਾ ਖਲਾਉਣ ਲੱਗੇ।
ਕਹਿਣ ਲੱਗੇ। ਹਾਂ ਵੇ,
ਆ ਓਏ।
ਭੈਣ ਭਰਾ ਦੀ ਫੋਟੋ ਖਿੱਚਣੀ ਹੋਣੀ।
ਹਾਂ ਵੇ ਭੈਣ ਭਰਾ ਦੀ ਫੋਟੋ।
ਚੱਲ ਠੀਕ ਆ,
ਖਿੱਚ ਲੈਨੇ ਆ।
ਠੀਕ ਆ ਟੌਰ ਸਾਡਾ ਠੀਕ ਆ।
ਠੀਕ ਆ, ਟੌਰ ਟੌਰ ਪੂਰਾ ਕੇ ਇੱਕੋ ਜਿਹੇ ਦੋਵੇਂ ਜਾਣੇ, ਇੱਕੋ ਜਿਹੇ ਦੋਵੇਂ ਜਾਣੇ।
ਵੀ ਤੂੰ ਮੇਰੇ ਵੱਲ ਆ ਜਾ, ਆਪਾਂ ਇੱਕੋ ਜਿਹੇ ਬਣੇ।
ਵੇਖ ਲੈ ਕਿਤੇ ਹੈ ਫਰਕ ਨਿੱਕੀ ਦਾ ਵੀ।
ਹੁਣ ਵੇਖ ਲੈ,
ਇੱਕੋ ਜੀ ਕੇ
ਇੱਕੋ ਜਿਹੇ,
ਇੱਕੋ ਜਿਹੇ।
ਸਾਡੀ ਟੌਰ ਫੇਰ ਕੇ
ਆਹੋ, ਇੱਕੋ ਜਿਹੇ ਕਿੱਦਾਂ ਭਲਾ,
ਹਾਂ, ਨਹੀਂ ਨਹੀਂ, ਅੱਜ ਬਹੁਤ ਸੋਹਣਾ
ਤਾਂ ਕਰਕੇ।
ਇੱਕੋ ਜਿਹੇ ਕਿੱਦਾਂ ਭਲਾ?
ਲੱਗਣ ਡਿਆ ਵੀਰ ਮੇਰਾ। ਕਿੱਦਾਂ?
ਕਿੱਦਾਂ?
ਵੇਖ ਲਾ, ਮਾਰਦੇ ਚਮਕਾ ਦੋਵੇਂ ਹੀ।
ਹਾਈਟ
ਅੱਛਾ
ਹਾਈਟ ਨਹੀਂ, ਚਮਕਾ ਮਾਰਦੇ ਆ।
ਹਾਂ ਵੇ ਪੂਰੇ ਚਮਕਾ ਮਾਰਨ ਡਿਆ।
ਚਮਕਾ ਮਾਰ ਦੇ।
ਆਹ
ਭੈਣਾ, ਸਾਡੇ ਰੰਗ ਤੇ ਕਮੈਂਟ ਹੋਣ ਡੇ, ਤੈਨੂੰ ਨਹੀਂ ਪਤਾ।
ਚੱਲ
ਅੱਛਾ, ਚਲ ਕੋਈ ਗੱਲ ਨਹੀਂ, ਕਹਿ
ਕੀ ਕਹਿੰਦੇ, ਜਿਹੜੇ ਸਾਡੇ ਰੰਗ ਤੇ ਕਮੈਂਟ ਕਰਦੇ।
ਹਾਂ।
ਗਾੜੀ।
ਅੱਗੇ ਨਹੀਂ ਆਉਂਦਾ, ਅੱਗੇ ਜੋੜਾਂਗੇ।
ਮੇਰੀ ਗੱਲ ਸੁਣ, ਭਾਵੇਂ ਜੇ ਰੰਗ ਭਾਵੇਂ ਜਿੰਨੇ ਮਰਜ਼ੀ ਕਰ, ਦਿਲ 'ਚ ਹੈ ਨਹੀਂ ਕੋਈ ਸਾਡੇ, ਸਾਫ਼
ਦੱਸ ਦਾਂਗੇ ਉਹਨਾਂ ਨੂੰ। ਹਾਂ
ਆਹ
ਆ ਦਿਲ।
ਵੇਖ ਲੈ।
ਉਹ ਨਹੀਂ, ਗੱਲ ਪਤਾ ਕੀ ਹੁੰਦੀ ਆ, ਇਹ ਹੁਣ ਆਪੋ ਆਪਣੀ ਨਜ਼ਰ ਹੁੰਦੀ ਆ, ਕੋਈ ਇਹਨਾਂ ਕਾਲਾ ਕਾਲਾ। ਮੇਰੇ ਵਿਆਹ ਨੂੰ ਹੋ ਗਏ 18 ਸਾਲ, ਮੈਂ ਹਜੇ ਤੱਕ ਨਹੀਂ ਇਹਨੂੰ ਕਿਹਾ ਕਾਲੀ ਇਹਦੇ।
ਮੇਰੀ ਨਜ਼ਰ ਨਾਲ ਵੀ ਵੇਖ ਵੀਰ, ਤੇ ਮੇਰੀ ਨਜ਼ਰ ਨਾਲ ਵੀ ਸਾਬੀ ਬਹੁਤ ਸੋਹਣਾ ਵਾ।
ਸੌ ਲੱਗੇ ਇੱਕ ਸੁੱਖ ਸੱਚੀ ਗੱਲ ਆ।
ਮੈਂ ਤਾਂ ਨਾ ਬਹੁਤ ਸੋਹਣੀ ਆ, ਕਾਲੇ ਹੁੰਦੇ ਕਰਮਾਂ ਵਾਲੇ।
ਹਾਂ
ਸੁੱਖ, ਇਹ ਬਿਲਕੁਲ ਸੱਚ ਗੱਲ ਆ। ਇੱਕ ਤੂੰ ਨਹੀਂ ਕਿਹਾ ਤੇ ਇੱਕ ਰਘਬੀਰ ਨੇ ਨਹੀਂ ਕਿਹਾ।
ਹਾਂ, ਵੇਖ ਲੈ ਸਾਡੇ ਮੂੰਹ ਦੋਵਾਂ।
ਪੱਕੀ ਗੱਲ ਨਹੀਂ, ਸੱਚੀ ਗੱਲ।
ਨਹੀਂ ਤਾਂ ਬੜੇ ਕਹਿੰਦੇ ਆ ਨਾ।
ਜਦੋਂ ਤੂੰ 2-2.5 ਸਾਲ ਹੋ ਗਏ ਤੈਨੂੰ ਆਈ ਨੂੰ, ਮੈਂ ਤੇਰੇ ਮੂੰਹ ਵੀ ਕਦੀ ਨਹੀਂ ਸੁਣਿਆ,
ਨਹੀਂ ਨਾ ਸੁਣਿਆ।
ਪਤਾ ਕਹਿੰਦੇ ਆ ਸਿਆਣਿਆਂ ਨੇ ਕਾਲੇ ਕਰਮਾਂ ਵਾਲੇ।
ਸਹੁੰ ਮਾਲਕ ਦੀ। ਇਹ ਨਹੀਂ ਵੀ ਹਾਂ, ਇਹ
ਮਾਂ ਵਾਲੇ।
ਇੱਕ ਗਾਣਾ ਨਹੀਂ ਹੈਗਾ ਕਿਹੜਾ, ਮੈਂ ਸੁਣਿਆ ਸੀ ਇੱਕ
ਪਰ ਯਾਰ ਉਹ ਤਿਆਰ ਤਿਉਰ ਹੋਇਆ ਵੇ ਸੋਹਣਾ ਲੱਗਦਾ, ਓਦਾਂ ਵੀ ਸੋਹਣਾ।
ਗੋਰਿਆਂ ਨੂੰ ਦਫਾ ਕਰੋ।
ਹਾਂ
ਨਹੀਂ, ਮੈਨੂੰ ਕੁੜੀਆਂ
ਨਹੀਂ ਨਹੀਂ,
ਮੇਰੀ ਗੱਲ ਸੁਣ।
ਕਹਿੰਦੀਆਂ।
ਮੈਨੂੰ ਕੁੜੀਆਂ ਕਹਿੰਦੀਆਂ ਤੇਰੇ ਕਾਲੇ ਰੰਗ ਦਾ ਯਾਰ,
ਯਾਰ ਹਾਂ ਹਾਂ।
ਅੱਛਾ, ਭੂਆ ਵੀ ਆ ਗਈ।
ਤੇ ਉਹਨੇ ਗਾੜੀ ਪਤਾ ਨੀ ਕੀ ਬੜੀ ਵਧੀਆ ਲਾਈਨ ਸੀ।
ਭੂਆ ਨੂੰ ਬੜੀਆਂ ਆਵਾਜ਼ਾਂ ਮਾਰੀਆਂ, ਭੂਆ ਲੱਗਦਾ ਇਸ਼ਨਾਨ ਪਾਣ ਡਏ ਆ ਹੁਣ।
ਹੂੰ ਹੂੰ।
ਮੈਂ ਅੰਦਰ ਹੀ
ਹਾਂ,
ਨਹੀਂ, ਆਪਾਂ ਉਹੀ ਬਣਾਉਣਾ, ਗੋਰਿਆਂ ਨੂੰ ਦਫਾ ਕਰੋ।
ਨਹੀਂ ਨਹੀਂ, ਉਹ ਨਾ ਪਤਾ ਨੀ ਕੀ ਸਿੰਗਰ ਦਾ ਨਾਂ ਸੀ, ਜੀ ਖਾਨ ਨਹੀਂ ਕਦੇ, ਉਹਦਾ ਇਦਾਂ ਫਰੈਂਚ ਜਿਹਾ ਬਣਾਇਆ ਸੀ,
ਕਿਹੜਾ? ਕਾਲੇ ਕਰਮਾਂ ਵਾਲੇ ਹੁੰਦੇ।
ਹਾਂ,
ਕਾਲੇ ਕਰਮਾਂ ਵਾਲੇ ਹੁੰਦੇ। ਉਹਨੇ ਨਾ ਸਿੰਗਰ ਸਟੇਜ ਤੇ ਇਕੱਲੇ ਨੇ, ਬਹੁਤ ਸੋਹਣਾ ਗਾਣਾ ਸੀ ਉਹ।
ਉਹਨੇ ਸਟੇਜ ਤੇ ਇਕੱਲਾ ਬੋਲਿਆ ਸੀ, ਬੜਾ ਵਧੀਆ ਹੁੰਦਾ। ਦੋ ਜਾਣੇ ਹੀ ਕਾਲੇ ਕਰਮਾਂ ਵਾਲੇ ਹੁੰਦੇ, ਏਦਾਂ ਕਰਕੇ ਬੋਲਿਆ ਸੀ ਨਾ।
ਆਹੋ, ਜੀ ਖਾਨ ਕਿ ਪਤਾ ਨੀ ਕੌਣ ਸੀ, ਮੇਰੇ ਹਿਸਾਬ ਨਾਲ ਨਹੀਂ ਖਾਨ, ਜੀ ਖਾਨ ਸੀ,
ਜੀ ਖਾਣੀ ਆ ਵੀਰ। ਹੂੰ
ਚਲੋ।
ਚਲੋ ਛੱਡੋ
ਤੇ ਬੜਾ ਵਧੀਆ
ਚਲੋ।
ਖਹਿੜਾ ਇਹਨਾਂ ਦਾ।
ਸੀ।
ਤੁਸੀਂ ਸਾਡੀਆਂ ਮੂਲੀਆਂ ਦੇ ਬਲੌਗ ਬਣਾਈ ਜਾਂਦੇ, ਇਹਨੂੰ ਪੰਜੀਰੀ ਚਾਹੀਦੀ ਜੋ ਮੂਲੀਆਂ ਨੂੰ ਖਾਦ ਖੂਦ
ਪੰਜੀਰੀਆਂ ਨੂੰ ਸੁੰਡੀ ਸੁੰਡੀ
ਪੰਜੀਰੀ
ਲੈ ਕੇ ਆਇਓ ਹਨਾ।
ਲੱਗੀ।
ਪੰਜੀਰੀ ਨਹੀਂ ਚਾਹੀਦੀ,
ਹਾਂ,
ਹਾਂ, ਉਹ ਪੰਜੀਰੀ ਉਹਨਾਂ ਦੀ ਆ, ਖਾਦ ਖੂਦ ਲੈ ਕੇ ਆਇਆ ਕਰੋ ਜਦੋਂ ਆਉਂਦੇ
ਖਾਦ
ਖਾਤ
ਜੋ ਹਨਾ।
ਚਾਹੀਦੀ।
ਖਾਦ।
ਹਾਂ,
ਇਹਦੇ ਵਾਸਤੇ ਡਾਇਆ ਲੈ ਕੇ ਆਉਣੀ ਕੱਲ, ਤੂੰ ਜਿੱਥੋਂ ਮਰਜ਼ੀ ਪੈਦਾ ਕਰ।
ਆਹੋ।
ਹਾਂ
ਡਾਇਆ ਲੈ ਕੇ ਆਉਣੀ।
ਜੇ ਤੂੰ ਦੋ ਮੁੱਠਾਂ ਡਾਇਆ ਲੈਣ ਦੀ, ਤੂੰ ਮੂਲੀਆਂ ਨਹੀਂ ਭਾਈਵਾਲ,
ਹਾਂ, ਅੱਧਾ ਹੱਕਦਾਰ।
ਆਹੋ, ਅੱਧਾ ਹੱਕ ਤੇਰਾ
ਅੱਧਾ ਹੱਕ ਤੇਰਾ।
ਠੀਕ ਆ।
ਆਹੋ,
ਹਨਾ, ਤੂੰ ਸਵੇਰੇ ਲੈ ਕੇ ਆਉਣੀ ਜੋ।
ਹਾਂ,
ਡਾਇਆ ਤੇ ਇਕੱਠੀ ਨਹੀਂ ਮਿਲਦੀ ਤੇ ਦੋ ਮੁੱਠਾਂ ਕਿੱਥੋਂ ਮਿਲ ਜਾਣੀ ਆ?
ਤਾਂ ਤੈਨੂੰ ਕਿਹਾ ਪਹਿਲਾਂ ਅੱਧ ਤੇਰਾ।
ਸਾਨੂੰ ਨੀ ਪਤਾ ਸਾਨੂੰ।
ਓਦਾਂ ਇਹ ਵਾਲੀ ਪੱਗ ਦਾ ਬਹੁਤ ਰੰਗ ਸੂਟ ਕੀਤਾ।
ਮੈਂ ਸ਼ਾਈਨ ਕੀਤਾ ਪੂਰਾ, ਮੈਂ ਨਾ ਬੱਲੇ
ਸੋਹਣਾ ਲੱਗਾ ਨਾ।
ਇਹਦੇ ਵਿੱਚ ਹੀ ਇਹਨਾਂ ਨੇ ਬਲੌਗ ਬਣਾਇਆ ਸੀ ਨਾ ਇੱਕ ਕਿ ਉਹ ਤੈਨੂੰ ਦਿਲ ਵੀ ਦੇਵਾਂਗੇ।
ਬੱਲੇ ਕਰਾਈ ਨੇ ਇਹਦੇ। ਤੇ ਚਲੋ ਹੁਣ ਤੁਸੀਂ ਮੀਆਂ ਬੀਵੀ ਕੰਟੀਨਿਊ ਵਲੌਗ ਕਰੋ ਤੇ
ਵੀਡੀਓ ਬਣਾਈ ਹੈ।
ਹਾਂ,
ਅਸੀਂ ਆਪਣਾ ਸੀਨ ਕਰ ਲਈਏ।
ਨਹੀਂ, ਇਹ ਨਹੀਂ ਆ, ਇਹ ਪੱਗ ਇਹ ਨਹੀਂ ਪੱਗ।
ਜਾਓ ਤੁਸੀਂ ਸੀਨ ਕਰ ਲਓ।
ਆ ਲੈ ਮੈਂ।
ਕੱਲ ਹੀ ਮੈਂ ਵੇਖਿਆ ਸੀ ਤੁਹਾਡਾ।
ਨਹੀਂ, ਉਹ ਆ ਪੱਗ ਨਹੀਂ, ਉਹ ਹੈਗੀ ਆ ਮੋਰ ਪੰਖੀ ਆ।
ਹਾਂ, ਆਓ ਚੱਲ ਗਈ ਜੋੜੀ ਹੰਸਾਂ ਦੀ ਉੱਧਰ। ਹੂੰ
ਅੱਛਾ ਹਾਂ, ਸੁੱਖ ਦੇ ਸੂਟ ਨਾਲ ਦੀ।
ਮੋਰ ਪੰਖੀ ਆ, ਹਾਂ।
ਹਾਂ, ਉਹ ਆਪਾਂ ਤਿੰਨਾਂ ਨੇ ਮੈਚਿੰਗ ਕੀਤੀ ਸੀ ਭੂਆ।
ਆਹੋ, ਤੇ ਇਕੱਠੇ ਨੱਚਣ ਡੇ ਸੀ।
ਹੁਣ ਆਪਾਂ ਬਾਅਦ ਚ ਕੰਟੀਨਿਊ ਬਲੌਗ ਕਰਦੇ, ਉਹ ਸੀਨ ਕਰਨ ਲੱਗੇ ਆ।
ਚਲੋ ਚਲੋ ਜੀ।